ਹਾਂਜੀ ਦੋਸਤੋ, ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਅਸੀਂ ਹਿਮਾਚਲ ਵੱਲ ਚੱਲੇ ਸੀ ਤੇ ਹਿਮਾਚਲ ਵੱਲ ਜਾਂਦਿਆਂ ਜਾਂਦਿਆਂ ਸਾਨੂੰ ਸੜਕ ਦੇ ਉੱਤੇ ਆਹ ਕੁਛ ਅੱਗ ਲੱਗੀ ਹੋਈ ਦਿਖੀ ਹੈ, ਕਿਉਂਕਿ ਸੜਕ ਦੇ ਉੱਤੇ ਸਾਨੂੰ ਆਹ ਬੂਟੇ ਨੇ ਜਿਹੜੇ ਆਹ ਜਿਹੜੇ ਤੁਸੀਂ ਦੇਖ ਸਕਦੇ ਹੋ, ਆਹ ਤੁਹਾਨੂੰ ਸੜਕ ਦੇ ਨੇੜੇ ਨੇੜੇ ਅੱਗ ਲੱਗੀ ਹੋਈ ਦਿਖਾ ਰਹੇ ਹਾਂ ਅਸੀਂ, ਕਿਉਂਕਿ ਇਹ ਜਿਤਨੇ ਵੀ ਦਰਖਤ ਨੇ ਸਾਰੇ ਅੱਗ ਨਾਲ ਮਤਲਬ ਕਿ ਫੂਕੇ ਹੋਏ ਦਰਖਤ ਨੇ। ਤਾਂ ਦੋਸਤੋ, ਹਰ ਇੱਕ ਪੰਜਾਬੀ ਭਰਾ ਨੂੰ ਇਹੀ ਮੈਸੇਜ ਹੈ ਕਿ ਦੋਸਤੋ, ਅੱਗ ਨਾ ਲਗਾਓ, ਕਿਉਂਕਿ ਅੱਗ ਲੱਗਣ ਕਾਰਨ ਆਪਣੇ ਪੰਜਾਬ 'ਚ ਇੰਨੀ ਕੁ ਗਰਮੀ ਦਾ ਜਿਹੜਾ ਟੈਂਪਰੇਚਰ ਆ, ਉਹ ਗਰਮੀ ਦਾ ਜਿਹੜਾ ਤਾਪਮਾਨ ਆ, ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਤਾਂ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਓ, ਕਿਉਂਕਿ ਇੱਕ ਬੂਟੇ ਨੂੰ ਘੱਟ ਤੋਂ ਘੱਟ ਵੱਡਾ ਹੋਣ 'ਚ ਛੇ ਤੋਂ ਸੱਤ ਸਾਲ ਦਾ ਜਿਹੜਾ ਸਮਾਂ ਹੈ ਉਹ ਲੱਗਦਾ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਨੇੜੇ ਨੇੜੇ ਤੁਹਾਨੂੰ ਆਪਾਂ ਇਹਦੀਆਂ ਵੀਡੀਓ ਦਿਖਾ ਰਹੇ ਹਾਂ, ਕਿਉਂਕਿ ਇਹ ਉਹੀ ਸੜਕ ਹੈ ਦੋਸਤੋ ਜਿਹੜੀ ਆਪਣੇ ਪਟਿਆਲੇ ਸ਼ਹਿਰ ਤੋਂ ਹਿਮਾਚਲ ਵੱਲ ਨੂੰ ਜਾਂਦੀ ਹੈ ਸੜਕ, ਠੀਕ ਹੈ। ਤਾਂ ਅਸੀਂ ਰੁਕੇ ਸੀਗੇ ਰਸਤੇ ਦੇ ਵਿੱਚ, ਸੋਚਿਆ ਕਿ ਤੁਹਾਨੂੰ ਇਹਦੀ ਵੀਡੀਓ ਦਿਖਾ ਦਈਏ, ਇਹਦੀ ਵੀਡੀਓ ਬਣਾ ਲਈਏ। ਤਾਂ ਤੁਸੀਂ ਦੇਖ ਸਕਦੇ ਹੋ ਸੜਕ ਦੇ ਨੇੜੇ ਨੇੜੇ ਆਹ ਦੇਖੋ ਸਪੈਦਾ, ਇਹ ਸਪੈਦਿਆਂ ਦੇ ਬੂਟੇ ਨੇ। ਸਪੈਦੇ ਨੂੰ ਕਿੰਨੀ ਕੁ ਮਤਲਬ ਜ਼ਿਆਦਾ ਅੱਗ ਲੱਗੀ ਹੋਈ ਹੈ, ਕਿਉਂਕਿ ਅੱਜ ਜਿਹੜੀ ਵੀ ਆਪਣੇ ਪੰਜਾਬ 'ਚ ਗਰਮੀ ਵੱਧ ਰਹੀ ਹੈ, ਉਹ ਗਰਮੀ ਦਾ ਵਧਣ ਦਾ ਕਾਰਨ ਕੀ ਹੈ? ਆਪਾਂ ਜਾਂ ਤਾਂ ਬੂਟੇ ਕੱਟ ਰਹੇ ਨੇ ਜਾਂ ਫਿਰ ਬੂਟਿਆਂ ਨੂੰ ਅੱਗ ਲਾ ਕੇ ਆਪਾਂ ਸਾੜ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਦੇਖੋ ਸੜਕ ਦੇ ਨੇੜੇ ਨੇੜੇ ਆ ਦੇਖੋ ਕਿੰਨਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਕਿ ਲੋਕਾਂ ਨੇ ਆਪਣੇ ਆਪਣੇ ਸਵਾਰਥ ਪਿੱਛੇ ਆ ਦੇਖੋ, ਇਕੱਲੇ ਮਤਲਬ ਕਿ ਬੂਟਿਆਂ ਦਾ ਨੁਕਸਾਨ ਨਹੀਂ, ਹੋਰ ਵੀ ਧਰਤੀ ਦੇ ਵਿੱਚ ਜਿਹੜੇ ਜੀਵ ਜੰਤੂ ਰਹਿੰਦੇ ਨੇ, ਜਿਹੜੇ ਪੰਛੀ ਰਹਿੰਦੇ ਨੇ, ਜਿਹੜੇ ਜੀਵ ਜੰਤੂ ਰਹਿੰਦੇ ਨੇ, ਉਹ ਵੀ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਜਾਂਦੇ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸੜਕ ਦੇ ਨੇੜੇ ਨੇੜੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਆਹ ਦੇਖ ਲਓ, ਆਹ ਤੁਹਾਨੂੰ ਉਸ ਪਾਰ ਲੈ ਕੇ ਚੱਲਦੇ ਆ ਸੜਕ ਤੋਂ। ਆਹ ਦੇਖੋ, ਇੱਕ ਸੜਕ ਨੂੰ ਤਾਂ ਬੂਟੇ ਨੂੰ ਤਾਂ ਜਮੀ ਇਹਨਾਂ ਨੇ ਮਤਲਬ ਕਿ ਅੱਗ ਲਾ ਲਾ ਕੇ ਜੜ੍ਹਾਂ ਨੂੰ ਇਹਦੀ ਬਹੁਤ ਬੁਰਾ ਹਾਲ ਹੋਇਆ ਹੋਇਆ ਦੋਸਤੋ। ਆਹ ਦੇਖੋ, ਸੜਕ ਦੇ ਨੇੜੇ ਨੇੜੇ ਅਸੀਂ ਤੁਹਾਨੂੰ ਜਿਹੜੀ ਵੀਡੀਓ ਦਿਖਾ ਰਹੇ ਹਾਂ, ਇਹ ਸਾਰੇ ਜਿਹੜੇ ਬੂਟੇ ਨੇ ਇਹ ਅੱਗ ਨਾਲ ਝੁਲਸੇ ਹੋਏ ਨੇ, ਯਾਨੀ ਕਿ ਅੱਗ ਲੱਗੀ ਹੋਈ ਹੈ, ਇਹਨਾਂ ਦੀ ਜੜ੍ਹਾਂ ਦੇ ਵਿੱਚ ਅੱਗ ਲੱਗੀ ਹੋਈ ਹੈ। ਹੁਣ ਕੁਦਰਤ ਨੇ ਕੀ ਕਰਨਾ, ਕੁਦਰਤ ਨੇ ਬਾਰਿਸ਼ ਪਾਉਣੀ ਹੈ ਤਾਂ ਇਹਨਾਂ ਨੂੰ ਪਾਣੀ ਆਣਾ। ਆਪਣਾ ਤਾਂ ਕੀ ਲੈ ਕੇ ਜਾਂਦੇ ਆ, ਆਪਣਾ ਤਾਂ ਕੁਛ ਲੈ ਕੇ ਨਹੀਂ ਜਾਂਦੇ, ਸਗੋਂ ਆਪਾਂ ਨੂੰ ਛਾਂ ਦੇ ਕੇ ਜਾਂਦੇ ਆ, ਆਪਾਂ ਨੂੰ ਆਕਸੀਜਨ ਦੇ ਕੇ ਜਾਂਦੇ ਆ। ਤੇ ਦੋਸਤੋ, ਆਹ ਦੇਖੋ ਕੀ ਹਾਲ ਹੋਇਆ ਪਿਆ। ਆਹ ਦੇਖੋ, ਇਹਦੀਆਂ ਜੜ੍ਹਾਂ 'ਚ ਅੱਗ ਲੱਗੀ ਹੋਈ ਆ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਨੇੜੇ ਨੇੜੇ ਵੀਡੀਓ। ਤਾਂ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ ਆਪਣੇ ਯਾਰਾਂ ਦੋਸਤਾਂ ਨੂੰ। ਹੋਰ ਵੱਧ ਤੋਂ ਵੱਧ ਆਪਣਾ ਇਹੀ ਮੈਸੇਜ ਹੈ ਕਿ ਦੋਸਤੋ, ਅੱਗ ਨਾ ਲਾਓ, ਅੱਗ ਨਾ ਲਾਓ। ਹੋ ਸਕੇ ਤਾਂ ਆਪਣੇ ਜਿਹੜੇ ਨੇੜੇ ਤੇੜੇ ਦੇ ਖੇਤ, ਜਿਹੜੀ ਤੁਹਾਡੇ ਨੇੜੇ ਤੇੜੇ ਜਗ੍ਹਾ ਵਿਹਲੀ ਪਈ ਹੈ, ਉੱਥੇ ਜਾ ਕੇ ਬੂਟੇ ਲਗਾਓ, ਪੌਦੇ ਲਗਾਓ ਤੇ ਉਹਨਾਂ ਦੀ ਦੇਖਭਾਲ ਕਰੋ ਤੇ ਉਹਨਾਂ ਦੇ ਵਿੱਚ ਜਿਹੜਾ ਪਾਣੀ ਆ ਸਮੇਂ ਸਿਰ ਉਹ ਪਾਣੀ ਪੂਣੀ ਉਹਨਾਂ ਨੂੰ ਦਿੰਦੇ ਰਹੋ। ਤਾਂ thank you ਦੋਸਤੋ, ਧੰਨਵਾਦ। ਵੀਡੀਓ ਸ਼ੇਅਰ।